ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਨਵਪ੍ਰੀਤ ਕੌਰ, ਸਾਡਾ ਪੰਜਾਬ ਨਿਊਜ਼ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਦੀਆਂ ਮੁੱਖ ਖਬਰਾਂ। ਪਵਿੱਤਰ ਗ੍ਰੰਥਾਂ ਦੀ ਬੇਅਦਬੀ ਰੋਕਥਾਮ ਬਿੱਲ ਤੇ ਹਲਚਲ। ਸਮਾਣਾ ਦੇ ਆਗੂ ਗੁਰਜੀਤ ਸਿੰਘ ਖ਼ਾਲਸਾ ਨੇ ਆਪਣਾ ਦੋ ਸੌ ਬਹੱਤਰਵਾਂ ਦਿਨ ਟਾਵਰ ਉੱਤੇ ਗੁਜ਼ਾਰਿਆ। ਉਹ ਪੰਜਾਬ ਸਰਕਾਰ ਤੋਂ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਬਿੱਲ ਤੁਰੰਤ ਲਾਗੂ ਕਰਨ ਦੀ ਮੰਗ ਕਰ ਰਹੇ ਹਨ। ਪੰਜਾਬ ਵਿਧਾਨ ਸਭਾ ਦਾ ਦੋ ਦਿਨਾਂ ਵਿਸ਼ੇਸ਼ ਇਜਲਾਸ ਚੱਲ ਰਿਹਾ ਹੈ, ਜਿਸ ਵਿੱਚ ਇਹ ਬਿੱਲ ਪੇਸ਼ ਹੋ ਸਕਦਾ ਹੈ। ਚਨਾਬ ਦਰਿਆ ਦਾ ਪਾਣੀ ਵੱਲ ਤਿੱਖੀ ਨਜ਼ਰ, ਐਸ ਵਾਈ ਐਲ ਝਗੜੇ ਦਾ ਨਵਾਂ ਹੱਲ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨਵਾਂ ਸੁਝਾਅ ਦਿੱਤਾ ਹੈ ਕਿ ਚਨਾਬ ਦਰਿਆ ਤੋਂ ਪਾਣੀ ਲਿਆ ਕੇ ਐਸ ਵਾਈ ਐਲ ਕੈਨਾਲ ਦੇ ਝਗੜੇ ਦਾ ਹੱਲ ਕੱਢਿਆ ਜਾਵੇ। ਉਨ੍ਹਾਂ ਨੇ ਇੰਡਸ ਵਾਟਰ ਟ੍ਰੀਟੀ 'ਚ ਤਬਦੀਲੀਆਂ ਦੀ ਵੀ ਮੰਗ ਕੀਤੀ ਹੈ, ਤਾਂ ਜੋ ਪੰਜਾਬ ਨੂੰ ਪਾਣੀ 'ਚ ਨਿਆਂ ਮਿਲ ਸਕੇ। ਪੰਜਾਬ ਰੋਡਵੇਜ਼ ਕਰਮਚਾਰੀਆਂ ਦੀ ਹੜਤਾਲ ਖਤਮ। ਠੇਕੇ ਤੇ ਕੰਮ ਕਰ ਰਹੇ ਕਰਮਚਾਰੀ ਆਪਣੀ ਤਿੰਨ ਦਿਨ ਦੀ ਹੜਤਾਲ ਤੋਂ ਬਾਅਦ ਵਾਪਸ ਕੰਮ ਤੇ ਆ ਗਏ ਹਨ। ਸਰਕਾਰ ਨੇ ਨੌਕਰੀ ਪੱਕੀ ਕਰਨ ਅਤੇ ਨਵੀਆਂ ਭਰਤੀਆਂ ਰੋਕਣ ਦਾ ਭਰੋਸਾ ਦਿੱਤਾ। ਕਾਨੂੰਨ ਵਿਵਸਥਾ ਨਾਲ ਜੁੜੀਆਂ ਖਬਰਾਂ। ਮੋਹਾਲੀ ਵਿੱਚ ਐਸਐਚਓ ਸਤਿੰਦਰ ਸਿੰਘ ਡਿਊਟੀ ਤੋਂ ਬਾਅਦ ਗੁੰਮ ਹੋ ਗਏ। ਉਹਨਾਂ ਦੀ ਕਾਰ ਖੂਨ ਨਾਲ ਲੱਥਪੱਥ ਮਿਲੀ। ਸੰਗਰੂਰ ਦੇ ਦੋ ਲੋਕ ਜੋ ਸੱਤ ਪੁਆਇੰਟ ਪੰਜ ਕਰੋੜ ਰੁਪਏ ਦੀ ਠੱਗੀ ਕਰ ਚੁੱਕੇ ਸਨ, ਉਹ ਭੁਵਨੇਸ਼ਵਰ ਤੋਂ ਗ੍ਰਿਫਤਾਰ ਹੋਏ। ਤਰਨਤਾਰਨ 'ਚ ਦੋ ਨਸ਼ਾ ਤਸਕਰ ਐਨਸੀਬੀ ਅਤੇ ਬੀਐਸਐਫ ਦੀ ਸਾਂਝੀ ਰੇਡ ਦੌਰਾਨ ਗ੍ਰਿਫਤਾਰ। ਅੰਮ੍ਰਿਤਸਰ 'ਚ ਮਾਂ ਪੁੱਤ ਦੀ ਜੋੜੀ ਦੋ ਕਿਲੋ ਹੈਰੋਇਨ ਅਤੇ ਹਥਿਆਰਾਂ ਸਮੇਤ ਫੜੀ ਗਈ। ਇਹ ਸੀ ਅੱਜ ਦੀ ਮੁੱਖ ਖਬਰ। ਹੋਰ ਖਬਰਾਂ ਲਈ ਸਾਡਾ ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।